ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਪਿੰਡ ਚੀਮਾ ਖੁੱਡੀ ਵਿੱਚ ਪੁਰਾਤਨ ਸ਼ਿਵ ਮੰਦਿਰ ਵਿੱਚ ਸ਼ਿਵਰਾਤਰੀ ਦਾ ਤਿਉਹਾਰ ਧੂਮਧਾਮ ਨਾਲ ਮਨਾਇਆ ਗਿਆ। ਸਵੇਰੇ ਸਭ ਤੋਂ ਪਹਿਲਾਂ ਹਵਨ ਜੱਗ ਹੋਇਆ, ਬਾਅਦ ਵਿੱਚ ਕੰਜਕਾਂ ਦੀ ਪੂਜਾ ਕੀਤੀ ਗਈ। ਸੰਗਤਾਂ ਵੱਲੋਂ ਭਜਨ ਕੀਰਤਨ ਰਾਹੀਂ ਹਾਜ਼ਰੀ ਲਵਾਈ ਗਈ। ਲੰਗਰ ਸਾਰਾ ਦਿਨ ਚੱਲਦਾ ਰਿਹਾ। ਮੁੱਖ ਸੇਵਾਦਾਰ ਬਾਬਾ ਕਰਮ ਸਿੰਘ ਜੀ ਵੱਲੋਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੱਤੀ ਗਈ। ਆਓ ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦਾ ਤਸਵੀਰਾਂ। ਤੁਸੀਂ ਵੇਖ ਰਹੇ ਹੋ Apj news punjab, ਪੱਤਰਕਾਰ ਰੋਹਿਤ ਕੁਮਾਰ ਡੋਗਰਾ, ਸ਼੍ਰੀ ਹਰਗੋਬਿੰਦਪੁਰ ਸਾਹਿਬ ਦੀ ਇਹ ਵਿਸ਼ੇਸ਼ ਕਵਰੇਜ।
ਇੱਕ ਆ ਕੁੜੀਏ ਪੁੱਤਰ।
ਬੈਠ।
ਚੱਲ ਉੱਠੋ।
ਬੈਠ।
ਹਾਂਜੀ, ਸ- ਸ਼ਿਵਰਾਤਰੀ ਦੇ ਤੇ ਅੱਜ ਜੀ ਪਹਿਲਾਂ ਤਾਂ ਸਾਰਿਆਂ ਨੂੰ ਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ ਹੋਣ। ਹਾਂ, ਤੇ ਸ਼ਿਵਰਾਤਰੀ ਜਿਹੜੀ ਆ ਬੜੇ ਧੂਮ ਧਾਮ ਨਾਲ ਦੇਸ਼ ਦੇ ਵਿੱਚ ਮਨਾਈ ਜਾ ਰਹੀ ਆ। ਤੇ ਇਹ ਆ ਵੀ ਤਿਉਹਾਰ ਜਿਹੜੇ ਸਾਨੂੰ ਰਲ ਮਿਲ ਕੇ ਮਨਾਉਣੇ ਚਾਹੀਦੇ ਆ। ਹਾਂ, ਤੇ ਭੇਦਭਾਵ ਨਹੀਂ ਕਰਨਾ ਚਾਹੁੰਦਾ। ਹੁਣ ਇੱਥੇ ਸ਼ਿਵਰਾਤਰੀ ਦਾ ਮੇਲਾ ਚੱਲ ਰਿਹਾ ਵਾ।
ਜੀ।
ਹਾਂ, ਸਾਡੇ ਪੱਪੂ ਬਾਊ ਜੀ ਨੇ ਬਟਾਲਾ ਤੋਂ ਤੋਂ ਬਹੁਤ ਸੇਵਾ ਕਰਾਉਂਦੇ ਨੇ ਇੱਥੇ ਉਹ ਸ਼ਿਵਰਾਤਰੀ ਦਾ ਮੇਲਾ, ਹਰ ਸਾਲ ਲੰਗਰ ਲਾਉਂਦੇ ਆ।
ਜੀ।
ਹਾਂ, ਤੇ ਬਾਕੀ ਰਲ ਮਿਲ ਕੇ ਚਲੋ ਸਾਰੇ ਤਿਉਹਾਰ ਮਨਾਉਣੇ ਚਾਹੀਦੇ, ਰਲ ਮਿਲ ਕੇ ਰਹਿਣਾ ਚਾਹੀਦਾ ਵਾ। ਮੰਦਰ, ਮਸਜਿਦ, ਗੁਰਦੁਆਰੇ ਕੋਈ ਮਾੜਾ ਨਹੀਂ ਗਾ, ਸਾਰੇ ਚੰਗੇ ਨੇ, ਰਲ ਮਿਲ ਕੇ ਰਹਿਣਾ ਚਾਹੀਦਾ, ਰਲ ਮਿਲ ਕੇ ਤਿਉਹਾਰ ਮਨਾਉਣੇ ਚਾਹੀਦੇ ਆ।
ਇੱਕ ਬੜੀ ਵੱਡੀ ਚਰਚਾ ਹੈ ਕਿ ਤੁਸੀਂ ਸ਼ਿਵ ਮੰਦਿਰ ਦੀ ਤੁਸੀਂ ਨਿਹੰਗ ਸਿੰਘ ਬਾਣੇ ਵਿੱਚ ਹੋ ਕੇ ਸੇਵਾ ਕਰਦੇ ਹੋ, ਉਹਦੇ ਸੇਵਾ ਕਰਨ ਦਾ ਮਤਲਬ ਕਿਵੇਂ ਸੁਭਾਗ ਬਣਿਆ?
ਸੁਭਾਵਿਕ ਇੱਦਾਂ ਜੀ, ਲਾਗੇ ਗੁਰਦੁਆਰਾ ਵਾ, ਇਹ ਇੱਥੇ ਮੰਦਿਰ ਵਾ ਤੇ ਨਾਲ ਹੀ ਗੁਰਦੁਆਰਾ ਇੱਥੇ, ਤੇ ਗੁਰਦੁਆਰੇ ਦਾ ਵੀ ਪ੍ਰਧਾਨ ਆ ਮੈਂ। ਤੇ ਜਦੋਂ ਇੱਥੋਂ ਦੀ ਲਾਗੋਂ ਦੀ ਲੰਘੀਦਾ ਵਾ ਵੀ ਮਹਾਰਾਜ ਦਾ ਬੜਾ ਇੱਥੇ ਵੀ ਸਾਧੂ ਭਗਤੀ ਕਰਦੇ ਰਹੇ ਤੇ ਇੱਥੇ ਮੰਦਿਰ ਬਣਿਆ ਵਾ ਸ਼ਿਵ ਜੀ ਮਹਾਰਾਜ ਦਾ, ਪੁਰਾਣਾ ਪੁਰਾਤਨ ਮੰਦਿਰ ਆ।
ਜੀ ਜੀ। ਜੀ।
ਤੇ ਆਖੀਦਾ ਵੀ ਚਲੋ ਇੱਥੇ ਆ ਆ ਸੇਵਾਦਾਰ ਰੱਖਿਆ ਵਾ, ਇਹ ਸੇਵਾ ਇੱਥੇ ਕਰੀ ਜਾਂਦਾ। ਉੱਦਾਂ ਬਾਹਰ ਕੋਈ ਬਾਕੀ ਸੇਵਾ ਕਰਨੀ ਉਹ ਤੇ ਸਾਡੇ ਪੱਪੂ ਬਾਈ ਜੀ ਸਭ ਇੱਥੇ ਆਣ ਕੇ ਸੇਵਾ ਕਰਾ ਜਾਂਦੇ ਆ। ਬਾਕੀ ਚਲੋ ਇਹ ਪੜਾਅ ਦੇ ਉੱਤੇ ਇਹ ਬੰਦਾ ਰਹਿੰਦਾ ਵਾ, ਸੇਵਾ ਕਰਦਾ ਵਾ, ਆਪਣੇ ਬੜੇ ਤਨ ਮਨ ਦੇ ਨਾਲ ਸੇਵਾ ਕਰਦਾ। ਚਲੋ ਸਾਂਝ ਸਥਾਨ ਹੈ, ਕੋਈ ਹੋਰ ਸੇਵਾ ਨਹੀਂ ਗਾ ਕਰਦਾ ਇੱਥੇ ਕੋਈ ਵੀ। ਤੇ ਇਸ ਕਰਕੇ ਚਲੋ ਅਸੀਂ ਤਾਂ ਆਹੁੰਦੇ ਵੀ ਕੋਈ ਹੋਰ ਵਧੀਆ ਬੰਦਾ ਇੱਥੇ ਆਵੇ, ਕੋਈ ਪੰਡਤ ਆਵੇ, ਆਣ ਕੇ ਆਪ ਇੱਥੇ ਵਧੀਆ ਪੂਜਾ ਹੋਵੇ, ਹੋਰ ਵਧੀਆ ਸੇਵਾ ਹੋਣੀ ਚਾਹੀਦੀ ਹੈ।
ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂ, ਸੰਗਤਾਂ ਨੂੰ ਇਹੋ ਕਹਿਣਾ ਚਾਹੁੰਦਾ ਵੀ ਰਲ ਮਿਲ ਕੇ ਰਹਿਣਾ ਚਾਹੀਦਾ। ਇੱਦਾਂ ਕੋਈ ਵੀ ਸ਼ਿਵਰਾਤਰੀ ਆ, ਕੋਈ ਵੀ ਹੋਲਾ ਮਹੱਲਾ ਵਾ, ਸਭ ਰਲ ਮਿਲ ਕੇ ਤੇ ਰਹਿਣਾ ਚਾਹੀਦਾ ਤੇ ਮਨਾਉਣਾ ਚਾਹੀਦਾ।
ਆਪਣਾ ਸ਼ੁਭ ਨਾਮ ਕੀ ਜੀ?
ਮੇਰਾ ਸ਼ੁਭ ਨਾਮ ਹਰਦੀਪ ਸਿੰਘ ਹੈ ਜੀ।
ਅੱਜ ਸ਼ਿਵ ਮੰਦਿਰ ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ?
ਸ਼ਿਵ ਮੰਦਿਰ ਅੱਜ ਦੇ ਦਿਨ ਸ਼ਿਵਜੀ ਮਹਾਰਾਜ ਦਾ ਵਿਆਹ ਹੋਇਆ ਤੇ ਅੱਚਾ ਸਾਹਿਬ ਤੋਂ ਬਰਾਤ ਚੜ੍ਹੀ।
ਜੀ। ਜੀ।
ਅੱਚਾ ਸਾਹਿਬ ਤੋਂ ਬਰਾਤ ਚੜ੍ਹ ਕੇ ਤੇ ਫੇਰ ਇੱਧਰ ਮਾਤਾ ਪਾਰਵਤੀ ਨੂੰ ਵਿਆਹੁਣ ਗਏ ਸੀ ਹਿਮਾਚਲ 'ਚ।
ਜੀ।
ਤੇ ਉਦੋਂ ਇਸੇ ਰਸਤੇ ਗਏ ਆ।
ਜੀ।
ਤੇ ਅੱਜ ਸ਼ਿਵਰਾਤਰੀ ਆ, ਸ਼ਿਵਜੀ ਮਹਾਰਾਜ ਮੰਦਿਰ ਆ। ਮੈਂ ਜਿਉਂ ਬਚਪਨ ਤੋਂ ਇੱਥੋਂ ਦੇਖਦਾ ਆ ਰਿਹਾ, ਬੜੇ ਬੜੇ ਸਾਧੂ ਆਣ ਕੇ ਇਹਨਾਂ ਪਿੱਪਲਾਂ ਥੱਲੇ ਭਗਤੀ ਕਰਦੇ ਆ। ਨਾ ਕੋਈ ਇੱਥੇ ਛੱਤ ਹੀ ਕੋਈ ਨਹੀਂ, ਇੱਦਾਂ ਬੈਠੇ ਰਹਿਣਾ ਹਾੜ ਸਿਆਲ ਗਰਮੀਆਂ ਦੇ ਵਿੱਚ, ਤੇ ਬੜੀ ਤਪੱਸਿਆ ਕੀਤੀ ਆ ਇੱਥੇ। ਫੇਰ ਮੱਧ ਪ੍ਰਦੇਸ਼ ਤੋਂ ਚੱਲ ਕੇ ਬਾਬਾ ਕੈਲਾਸ਼ਪਤੀ ਜੀ ਆਏ।
ਜੀ।
ਉਹ ਤੀਹ ਚਾਲੀ ਸਾਲ ਇੱਥੇ ਰਹੇ ਕੁੱਲੀ ਬੰਨ੍ਹ ਕੇ, ਤੇ ਇੱਥੇ ਹੀ ਉਹਨਾਂ ਸਵਾਸ ਪੂਰੇ ਕੀਤੇ ਤੇ ਇਹਨੂੰ ਉਹਨਾਂ ਹੀ ਇਹ ਮੰਦਿਰ ਬਣਾਇਆ।
ਜੀ।
ਤੇ ਸਾਡੇ ਬਾਪ ਨੇ ਦਰਸ਼ਨ ਕੀਤੇ, ਕਹਿੰਦੇ ਬਹੁਤ ਸਾਧੂ ਉਤਰਦੇ ਰਹੇ ਇੱਥੇ, ਤੇ ਇਹ ਪੁਰਾਤਨ ਤਿਉਹਾਰ ਆ, ਜਗ੍ਹਾ ਵਾ। ਤੇ ਹੁਣ ਸਾਰੇ ਪਿੰਡ ਨੇ ਬੜਾ ਸਾਥ ਦਿੱਤਾ ਵਾ ਤੇ ਐਰਕਾਂ ਗਰਾਈ ਵੀ ਚੰਗੀ ਦਿੱਤੀ ਪਿੰਡ ਨੇ, ਸਾਰਾ ਦੇ ਸ਼ੈੱਡ ਬਣਾਇਆ ਵਾ, ਗਾਂਹ ਵੀ ਸੰਗਤ ਦੇਣਗੇ।
ਜੀ।
ਤੇ ਇਸੇ ਤਰ੍ਹਾਂ ਸਾਰੇ ਧਰਮ ਇੱਕੋ ਜਿਹੇ ਹੀ ਆ, ਧਰਮ ਨਹੀਂ ਕੋਈ ਮਾੜਾ। ਇਸ ਧਰਮ ਵਾਸਤੇ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸੀਸ ਦਿੱਤਾ ਹਿੰਦੂ ਧਰਮ ਨੂੰ ਬਚਾਉਣ ਲਈ।
ਤੇ ਸਾਡਾ ਫਰਜ਼ ਵਾ ਵੀ ਮਹਾਰਾਜ ਦਾ ਜਿਹੜਾ ਤਿਉਹਾਰ ਆ, ਰਲ ਮਿਲ ਕੇ ਖੁਸ਼ੀ ਨਾਲ ਸਾਰੇ ਰਲ ਮਿਲ ਕੇ ਰਹਿਣਾ ਚਾਹੀਦਾ। ਰਲ ਮਿਲ ਕੇ ਰਹਿੰਦੀਆਂ ਵੀ ਆ ਸੰਗਤਾਂ, ਬਹੁਤ ਪਿਆਰ ਕਰਦੀਆਂ।
ਜੀ
ਚੌਵੀ ਘੰਟੇ ਚਾਹ ਦਾ ਲੰਗਰ ਚੱਲਦਾ, ਜਦੋਂ ਕੋਈ ਮਰਜ਼ੀ ਆ ਕੇ ਚਾਹ ਛਕੇ, ਜਦੋਂ ਮਰਜ਼ੀ ਆ ਕੇ। ਜੇ ਮੀਂਹ ਪੈਂਦਾ, ਮੋਟਰਸਾਈਕਲ ਵਾਲਾ ਜੋ ਵੀ ਲਾ ਕੇ ਇੱਥੇ ਬੜੀ ਸੰਗਤ ਲਈ ਸਾਰੀ ਦਿਹਾੜੀ ਅੱਠ ਸੱਤ ਸਿੰਘ ਰਹਿੰਦੇ ਰਹਿੰਦੇ ਆ। ਬੜੀ ਸੇਵਾ, ਬੜਾ ਰਲ ਮਿਲ ਕੇ ਟਾਈਮ ਪਾਸ ਕਰਨ ਦੇ। ਮਹਾਰਾਜ ਇਸੇ ਤਰ੍ਹਾਂ ਹੀ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਆਪਣੀ ਸੇਵਾ ਲੈਣ। ਪਰ ਪ੍ਰਵੇਸ਼ ਕੁਮਾਰ ਬਾਊ ਜੀ ਜਿਹੜੇ ਆ ਬਟਾਲੇ ਤੋਂ, ਵੀਹ ਸਾਲ ਹੋ ਗਏ ਉਹਨਾਂ ਨੂੰ ਇਹ ਸੇਵਾ ਸ਼ੁਰੂ ਕੀਤੀ ਨੂੰ।
ਜੀ।
ਉਹਨਾਂ ਦੀ ਪੈਸੇ ਕਿਤੇ ਅੜੇ ਸੀ, ਉਹਨਾਂ ਇੱਥੇ ਲੰਘਣ ਡੇ ਜਾ ਕੇ, ਉਹਨਾਂ ਜਾਣਾ ਸੀ, ਇੱਧਰ ਜਾਂਦੇ ਹੁੰਦੇ ਸੀ ਟਾਂਡੇ ਵੱਲ ਗਾਂਹ ਕੋਈ ਮੰਦਿਰ ਆ ਉੱਥੇ। ਉਹਨਾਂ ਇੱਥੇ ਖਲੋ ਕੇ ਅਰਦਾਸ ਕੀਤੀ ਵੀ ਮਹਾਰਾਜ, ਜੇ ਮੇਰਾ ਤੀਹ ਚਾਲੀ ਲੱਖ ਰੁਪਈਆ ਅੜਿਆ ਜੇ ਮਿਲ ਜੇ ਤੇ ਮੈਂ ਤੇਰੇ ਸ਼ਿਵ- ਸ਼ਿਵਰਾਤਰੀ ਮਨਾਉ, ਸੇਵਾ ਕਰੂੰ। ਉਹ ਜੇ ਬਾਊ ਗਿਆ ਜਾਂ ਤੇ ਦੋ ਚੌਹਾਂ ਦਿਨਾਂ ਚ ਉਹਦੇ ਪੈਸੇ ਮਿਲ ਗਏ। ਉਹਨੇ ਫਿਰ ਵੀਹ ਸਾਲ ਹੋ ਗਏ ਆ ਸੇਵਾ ਸ਼ੁਰੂ ਕੀਤੀ ਨੂੰ। ਅੱਜ ਵੀਹਵਾਂ ਸਾਲ ਵਾ ਜਿਹੜੀ ਸ਼ਿਵਰਾਤਰੀ ਉਹ ਆ ਕੇ ਮਨਾ ਰਿਹਾ ਵਾ, ਤੇ ਉਹਨੇ ਮੇਲਾ ਸ਼ੁਰੂ ਕੀਤਾ ਤੇ ਨਾਲ ਨਗਰ ਨੇ ਸਾਥ ਦਿੱਤਾ, ਤੇ ਇਸ ਕਰਕੇ ਬਹੁਤ ਵਧੀਆ ਜਾ ਕੇ ਚੱਲ ਰਿਹਾ ਮਹਾਰਾਜ ਪੱਪੂ ਬਾਊ ਦਾ ਕੰਮ।
ਠੀਕ
ਮਹਾਰਾਜ ਚੜ੍ਹਦੀਆਂ ਕਲਾ 'ਚ ਰੱਖਣਾ। ਹੁਣ ਦੋ ਢਾਈ ਲੱਖ ਰੁਪਈਆ ਉਹਨੇ ਲਾਤਾ, ਲੱਖ ਕੁ ਰੁਪਈਆ ਪਿੰਡ ਨੇ ਇਕੱਠਾ ਕਰਕੇ ਦਿੱਤਾ ਤੇ ਢਾਈ ਲੱਖ ਤੋਂ ਬਾਅਦ ਉਹਨੇ ਲਾਤਾ ਤਿੰਨ ਸਾਢੇ ਤਿੰਨ ਲੱਖ ਰੁਪਈਆ।
ਜੀ
ਹੁਣ ਇਹ ਵੇਲੇ ਪੜਾਅ ਤੇ ਲੱਗਾ ਵਾ, ਸੇਵਾ ਚੱਲੀ, ਸ਼ੈੱਡ ਬਣ ਗਿਆ, ਸਾਰੀ ਮੁਰੰਮਤ ਹੋਈ ਆ, ਗਿੱਲ ਗਰੇਲਾਂ ਲੱਗੀਆਂ, ਸਭ ਕੁਝ ਰੰਗ ਹੋਇਆ ਵਾ। ਤੇ ਇਸੇ ਤਰ੍ਹਾਂ ਹੀ ਬਟਾਲੇ ਵਾਲੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਵੀ ਉਥੋਂ ਇੱਕ ਨੇ ਤਿੰਨ ਹਜ਼ਾਰ ਇੱਟ ਦੇ ਤੀਹ ਬੋਰੇ ਸੀਮਿੰਟ ਦੇ ਘੱਲੇ।
ਜੀ।
ਤੇ ਇਸ ਕਰਕੇ ਬਟਾਲਿਓਂ ਸੰਗਤ ਬਹੁਤ ਸੇਵਾ ਕਰਦੀ ਹੈ ਜੀ, ਤੇ ਉਹਨਾਂ ਦੇ ਨਾਲ ਅਸੀਂ ਵੀ ਲੱਗੇ ਹਾਂ। ਚਲੋ ਇਸੇ ਤਰ੍ਹਾਂ ਹੀ ਮਹਾਰਾਜ ਟਾਈਮ ਪਾਸ ਕਰਦਾ ਰਹੇ।
ਧੰਨਵਾਦ ਭਾਈ। ਆਪਣਾ ਸ਼ੁਭ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਹਰਮਨੇਸ਼ ਕੁਮਾਰ ਪੱਪੂ ਹੈ ਜੀ, ਮੈਂ ਬਟਾਲੇ ਤੋਂ ਰਹਿਣ ਵਾਲਾ ਜੀ।
ਜੀ।
ਇੱਥੇ ਹਰ ਸਾਲ ਆਪਾਂ ਸ਼ਿਵਰਾਤਰੀ ਤੇ ਲੰਗਰ ਲਾਉਣ ਆਉਂਦੇ ਆ ਜੀ।
ਜੀ।
ਪਿੰਡ ਵਾਲਿਆਂ ਦੇ ਸਹਿਯੋਗ ਨਾਲ, ਸਾਰੇ ਪਿੰਡ ਵਾਲੇ, ਨਗਰ ਦੇ ਜਿੰਨੇ ਵੀ ਸਾਰੇ ਮੈਂਬਰ ਹੈ, ਸਾਰਿਆਂ ਦੇ ਸਹਿਯੋਗ ਨਾਲ ਆਪਾਂ ਲੰਗਰ ਲਾਉਂਦੇ ਇੱਥੇ।
ਜੀ ਜੀ ਹਮ,
ਫਿਰ ਹਵਨ ਹੁੰਦਾ ਸਵੇਰੇ, ਕੰਜਕਾਂ ਦਿੱਤੀਆਂ ਜਾਂਦੀਆਂ ਵੈ, ਫਿਰ ਉਹ ਟੋਟਲ ਲੰਗਰ ਚੱਲਦਾ ਜੀ ਸਾਰੀ ਦਿਹਾੜੀ।
ਜੀ। ਇਹ ਸੁਣਨ ਚ ਆਇਆ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਤੁਸੀਂ ਇੱਥੇ ਸੇਵਾ ਕਰ ਰਹੇ ਹੋ, ਕੀ ਕਾਰਨ ਰਿਹਾ ਇਹਦਾ?
ਹਾਂਜੀ ਹਾਂਜੀ ਹਾਂਜੀ। ਇਹ ਇਹ ਸਿਰਫ ਇਹਨਾਂ ਦੀ ਕਿਰਪਾ ਜੀ ਭੋਲੇਨਾਥ ਦੀ ਜੀ।
ਜੀ।
ਇੱਥੇ ਗੁਰੂ ਮਹਾਰਾਜ ਜਿਹੜੇ ਹੈਗੇ ਆ, ਬਾਬਾ ਕੈਲਾਸ਼ਪਤੀ ਜੀ, ਜਿਨ੍ਹਾਂ ਦੇ ਸਮਾਧੀ, ਜਿਨ੍ਹਾਂ ਦਾ ਇੱਥੇ ਆਸਣ ਹੈ, ਉਹਨਾਂ ਦੀ ਕਿਰਪਾ ਦੇ ਨਾਲ ਸਾਰੇ ਕੰਮ ਹੋਣ ਡੇ ਜੇ ਪ੍ਰਭੂ।
ਜੀ। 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 ਨਹੀਂ, ਕੀ ਸਬੱਬ ਬਣਦਾ ਤੁਹਾਡਾ ਇੱਥੇ ਜੁੜਨ ਨਾਲ?
ਇਹ ਸਬੱਬ ਇਹ ਇਹਨਾਂ ਨੂੰ ਪਤਾ ਹੀ, ਮਾਲਕ ਨੂੰ, ਭੋਲੇਨਾਥ ਨੂੰ ਪਤਾ ਸਾਡਾ ਕੀ ਸਬੱਬ ਹੈ ਕੀ ਨਹੀਂ।
ਜੀ।
ਬਸ ਸਾਡੇ ਕੋਲ ਸੇਵਾ ਜਿੰਨਾ ਚਿਰ ਸੇਵਾ ਲਈ ਜਾਣੀ ਤਾਂ ਅਸੀਂ ਕਰੀ ਜਾਣੀ ਹੈ।
ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਹਾਂ, ਸੰਗਤਾਂ ਨੂੰ ਇਹ ਸੁਨੇਹਾ ਦੇਣਾ, ਸਾਰੇ ਰਲ ਮਿਲ ਕੇ ਪਿੰਡ ਦੇ ਸਾਰੇ ਸਹਿਯੋਗ, ਬਹੁਤ ਪਿੰਡ ਵਾਲਿਆਂ ਦਾ ਸਹਿਯੋਗ ਜਿਹਾ ਇਹਨਾਂ ਚੀਮਾ ਖੁੱਡੀ ਵਾਲੇ ਪਿੰਡ ਸਾਰਿਆਂ ਦਾ ਸਹਿਯੋਗ ਨਾਲ ਬਹੁਤ ਵਧੀਆ ਵਧੀਆ ਕੰਮ ਕਰਦੇ, ਸਾਰੇ ਅੱਗੇ ਹੋ ਕੇ ਕੰਮ ਕਰਦੇ ਆ।
ਜੀ।
ਸੇਵਾ ਵੀ ਇਹੋ ਹੀ ਕਰਦੇ ਸਾਡੇ ਮਗਰੋਂ ਵੀ, ਮੰਦਿਰ ਦੀ ਸੇਵਾ ਸਾਰੇ ਇਹੀ ਨਿਭਾਉਂਦੇ ਪਏ ਆ।
ਜੀ। ਜੀ।
ਸਫਾਈ ਸਫਾਈ ਜੋ ਵੀ ਹੈ ਸਾਰਾ ਰੱਖ ਰਖਾਓ। ਅਸੀਂ ਤੇ ਕਦੀ ਕਦੀ ਆਉਂਦੇ, ਮਹੀਨੇ 'ਚ ਇੱਕ ਵਾਰੀ ਆਏ, ਦੋ ਵਾਰੀ ਆ ਗਏ। ਬਾਕੀ ਇਹ ਸਾਰੇ ਨਗਰ ਦਾ ਜੇ ਮੰਦਿਰ ਸਾਰਾ।
ਇਹ ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਇੱਕ ਗੁਰੂ ਬਾਣੀ ਵਿੱਚ ਸ਼ਿਵ ਮੰਦਿਰ ਦੀ ਪੂਜਾ ਇੱਥੇ ਜੋ ਵੀ ਹੁੰਦੀ ਆ, ਉਹ ਸੇਵਾ ਨਿਭਾ ਰਹੇ, ਕੀ ਕਹਿਣਾ ਚਾਹੁੰਦੇ ਇਹਨਾਂ ਬਾਰੇ?
ਨਹੀਂ ਕਹਿਣਾ ਕੀ ਜਾਣਾ, ਇਹ ਸਭ ਕੁਝ ਉਹਨਾਂ ਦਾ ਹੀ ਹੈ, ਭੋਲੇਨਾਥ ਦੇ ਸਾਰੇ, ਸਾਨੂੰ ਤਾਂ ਕੁਛ ਨਹੀਂ ਪਤਾ। ਬਾਕੀ ਬਾਕੀ ਇਹ ਮਾਲਕ ਦੀ ਕਿਰਪਾ ਜੇ ਸਾਰੀ।
ਜੀ ਜੀ। ਚਲੋ।